ਸਰ, ਜਿਹੜੀ ਕਿ ਅੱਜ ਦੀ ਤੁਹਾਡੇ ਵੱਲੋਂ ਪ੍ਰੈਸ ਮੀਟਿੰਗ ਕੀਤੀ ਗਈ ਹੈ ਤਾਂ ਕੀ ਏਜੰਡੇ ਸੀ ਤੇ ਜਿਹਨੂੰ ਲੈ ਕੇ ਪ੍ਰੈਸ ਮੀਟਿੰਗ ਕੀਤੀ ਗਈ, ਤੇ ਕਿ ਇਹ ਪਾਰਟੀ ਵੱਲੋਂ ਜਿਹੜਾ ਕਿ ਅੱਜ ਪਾਰਟੀ ਦਾ ਇਹ, ਚੋਣ ਸਟਿੱਕਰ ਵੀ ਲਾਂਚ ਕੀਤਾ ਗਿਆ ਵਾ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ekta party. ਅੱਜ ਇਹ ਪਾਰਟੀ ਨੂੰ ਇੱਕ ਇੱਕ ਸਟਿੱਕਰ ਅਸੀਂ ਲਾਂਚ ਕੀਤਾ, ਕਿਉਂਕਿ ekta party ਸਮੇਂ-ਸਮੇਂ ਤੇ ਪ੍ਰੋਗਰਾਮ ਕਰਦੀ ਰਹਿੰਦੀ ਹੈ ਔਰ ਇਸੇ ਤਰ੍ਹਾਂ ekta party ਵੱਲੋਂ ਵੀ ਇੱਕ ਕੱਲ ਤੇ ਆਪਣੇ ਤੇਰਾਂ ਤਰੀਕ ਨੂੰ ਇੱਕ ਡੀਸੀ ਸਾਹਿਬ ਨੂੰ ਪਾਰਟੀ ਵੱਲੋਂ ਦਿੱਤਾ ਉਹ ਮੰਗ ਪੱਤਰ ਦਿੱਤਾ ਜਾਊਗਾ। ਉਹ ਮੰਗ ਪੱਤਰ ਜਿਹੜਾ ਵਾ ਵੀ ਜਿਹੜੇ ਲੋਕਾਂ ਨੇ ਐਸਸੀ ਭਾਈਚਾਰੇ ਜ਼ਮੀਨਾਂ ਜਿਹੜੀਆਂ ਦੱਬੀਆਂ ਪਈਆਂ ਵਾ, ਤਗੜੇ ਤਗੜੇ ਲਾਲਿਆਂ ਨੇ ਜਿਹੜੀਆਂ ਮੈਂ ਸਮਝਦਾ ਜ਼ਮੀਨਾਂ ਦੱਬੀਆਂ ਪਈਆਂ ਵਾ, ਉਹ ਅੱਜ ਦੀਆਂ ਨਹੀਂ ਦੱਬੀਆਂ ਦੱਬੀਆਂ ਪਈਆਂ, ਉਹ ਚਾਲੀ ਚਾਲੀ ਪੰਜਾਹ ਸਾਲਾਂ ਤੋਂ ਦੱਬੀਆਂ ਪਈਆਂ ਵਾ। ਇਸੇ ਤਰ੍ਹਾਂ ਹੀ ਪਾਰਟੀ ਵੱਲੋਂ ਇੱਕ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਸੀਗੀ ਔਰ ਅੱਜ ਸਟਿੱਕਰ ਲਾਂਚ ਕਰਨ ਤੋਂ ਬਾਅਦ ਹੀ ਮੈਂ ਸਮਝਦਾ ਵੀ ਕੱਲ ਅਸੀਂ ਗੱਡੀਆਂ ਦਾ ਕਾਫਲਾ ਇੱਕ ਅਰੁਣ ਸੱਭਰਵਾਲ ਦੀ ਅਗਵਾਈ ਦੇ ਵਿੱਚ ਉਹ ਕਾਫਲਾ ਜਾਊਗਾ, ਉਹ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਊਗਾ ਵੀ ਉਹ ਮੰਗ ਪੱਤਰ ਦੇ ਕੇ ਵੀ ਡੀਸੀ ਸਾਹਿਬ ਨੂੰ ਇਹ ਬੇਨਤੀ ਕੀਤੀ ਜਾਊਗੀ ਵੀ ਇਹਦੀ ਪ੍ਰੋਪਰ ਜਿਹੜੀ ਹੈ ਇਨਕੁਆਇਰੀ ਕੀਤੀ ਜਾਵੇ, ਵੀ ਇਹ ਤਾਂ ਨਹੀਂ ਆਪਾਂ ਮੰਗ ਪੱਤਰ ਲੈ ਲਿਆ ਤੇ ਆਪਾਂ ਕੂੜੇ ਕਚਰੇ 'ਚ ਪਾ ਦੇਣਾ ਵਾ। ਇਹਦੀ ਪ੍ਰੋਪਰ ਇਨਕੁਆਇਰੀ ਕਰਕੇ ਓਪਨਲੀ ਮੈਂ ਸਮਝਦਾ ਡੀਸੀ ਸਾਹਿਬ ਲੋਕਾਂ ਨੂੰ ਦੱਸਣ ਕਿ ਵਾਕਈ ਜਿਹੜੀ ਹੈ ਐਸਸੀ ਭਾਈਚਾਰੇ ਜ਼ਮੀਨ ਜਿਹੜੀ ਹੈ ਉੱਥੇ ਦੱਬੀ ਪਈ ਹੈ। ਔਰ ਦੂਸਰੀ ਗੱਲ, ਜਿੱਦਣ ਇਲੈਕਸ਼ਨ ਕੋਡ ਲੱਗ ਗਿਆ, ਇਲੈਕਸ਼ਨ ਕੋਡ ਲੱਗਣ ਤੋਂ ਬਾਅਦ ਮੈਂ ਸਮਝਦਾ ਇੱਕ ਫੇਰ ਮੰਗ ਪੱਤਰ ਜਿਹੜਾ ਵਾ ਉਹ ਚੋਣ ਕਮਿਸ਼ਨਰ ਸਾਹਿਬ ਨੂੰ ਦਿੱਤਾ ਜਾਊਗਾ, ਕਿਉਂਕਿ ਜਿੱਦਾਂ ਮੰਨ ਲਓ ਲੋਕਲ ਅਸੀਂ ਮੰਗ ਪੱਤਰ ਦਿੰਨੇ ਆ, ਕਈ ਵਾਰੀ ਤੇ ਅਫਸਰ ਜਿਹੜੇ ਮੈਂ ਸਮਝਦਾ ਉਹਨੂੰ ਕੂੜਿਆਂ ਸੁੱਟ ਦਿੰਦੇ ਆ, ਪਰ ਜਿਹੜਾ ਇੱਕ ਚੋਣ ਕਮਿਸ਼ਨਰ ਨੂੰ ਦਿੱਤਾ ਜਾਊਗਾ ਮੰਗ ਪੱਤਰ, ਇੱਕ ਤੇ ਉਹਦੇ ਵਿੱਚ ਕੋਈ ਸਿਫਾਰਿਸ਼ ਨਹੀਂ ਪਊਗੀ, ਦੂਜੀ ਗੱਲ ਹੈ ਉਹ ਮੰਗ ਪੱਤਰ ਦੀ ਪ੍ਰੋਪਰ ਮੈਂ ਸਮਝਦਾ ਉਹਦੀਆਂ ਇਨਕੁਆਇਰੀਆਂ ਕਰਦੇ ਆ। ਇਨਕੁਆਇਰੀਆਂ ਕਰਨ ਤੋਂ ਬਾਅਦ ਮੈਂ ਸਮਝਦਾ ਜੇ ਉਹ ਪਰਚਾ ਹੋ ਗਿਆ ਤੇ ਉਹ ਪਰਚੇ ਦੀ ਵੀ ਮੈਂ ਸਮਝਦਾ ਸਿਫਾਰਿਸ਼ ਨਹੀਂ ਚੱਲਦੀ। ਜਾਨੀ ਅਸੀਂ ਨਾ ਤੇ ਕੋਈ ਧਰਨਾ ਲਾਣਾ, ਨਾ ਅਸੀਂ ਮੁਜ਼ਾਹਰਾ ਕਰਨਾ, ਨਾ ਅਸੀਂ ਬਾਜ਼ਾਰ ਬੰਦ ਕਰਾਣੇ ਆ। ਅਸੀਂ ਕਾਨੂੰਨਨ ਤੌਰ ਦੇ ਉੱਪਰ ਪਾਰਟੀ ਦੇ ਮਿਸ਼ਨ ਨੂੰ ਨਾਲ ਲੈ ਕੇ ਇਹ ਐਸਸੀ ਭਾਈਚਾਰੇ ਜ਼ਮੀਨ ਜਿਹੜੀ ਹੈਗੀ ਆ ਇਹ ਅਸੀਂ ਹੁਣ ਲੈ ਕੇ ਦਿਖਾਵਾਂਗੇ। ਮੈਂ ਵਕੀਲ ਨਾਲ ਵੀ ਗੱਲ ਕੀਤੀ ਹੈ, ਜੇ ਲੋੜ ਪਈ ਵੀ ਇਸ ਕੇਸ ਨੂੰ ਜਿਹੜਾ ਵਾ ਕੋਰਟ ਦੇ ਵਿੱਚ ਵੀ ਲਿਜਾਇਆ ਜਾਊਗਾ, ਉਹ ਜਿਹੜਾ ਦੋਸ਼ੀ ਹੋਊਗਾ ਵੀ ਮੈਂ ਸਮਝਦਾ ਕੋਰਟ ਰਾਹੀਂ ਵੀ ਪਰਚੇ ਹੋ ਜਾਂਦੇ ਆ। ਦੂਸਰੀ ਗੱਲ, ਪਾਰਟੀ ਵੱਲੋਂ ਇੱਕ ਵੱਡੀ ਰੈਲੀ ਜਿਹੜੀ ਹੈ ਉਹ ਐਤਵਾਰ ਦਿਨ ਵੀ ਮੰਗੇ ਰੋਡੇ ਵਿੱਚ ਰੱਖੀ ਗਈ ਹੈ। ਪਾਰਟੀ ਬਹੁਤ ਛੇਤੀ ਮੈਂ ਸਮਝਦਾ ਵੀ ਇੱਕ ਵੱਡਾ ਫੈਸਲਾ ਜਿਹੜਾ, ਕਿਉਂਕਿ ਹੁਣ ਲਗਭਗ ਚੋਣਾਂ ਜਿਹੜੀਆਂ ਉਹ ਬਿਲਕੁਲ ਲਾਗੇ ਆ ਗਈਆਂ, ਕਿਉਂਕਿ ਲੋਕਾਂ ਨੇ, ਸਰਕਾਰਾਂ ਨੇ, ਚਾਹੇ ਕਾਂਗਰਸ ਪਾਰਟੀ ਦੀ ਆਪਾਂ ਗੱਲ ਕਰਦੇ ਆ, ਚਾਹੇ ਆਪਾਂ ਆਪ ਦੀ ਗੱਲ ਕਰਦੇ ਆ, ਚਾਹੇ ਆਪਾਂ ਕਿਸੇ ਹੋਰ ਪਾਰਟੀ ਦੀ ਗੱਲ ਕਰਦੇ ਆ, ਇਹਨਾਂ ਸਾਰਿਆਂ ਨੇ ਮੈਂ ਸਮਝਦਾ ਲੁੱਟਿਆ ਕੁੱਟਿਆ ਪਿਆ ਵਾ। ਲੋਕ ਇਹਨਾਂ ਤੋਂ ਵੱਡੇ ਪੱਧਰ ਤੇ ਪਰੇਸ਼ਾਨ ਹੋਏ ਆ, ਪਰ ekta party ਇਹ ਮਿਸ਼ਨ ਨੂੰ ਲੈ ਕੇ ਇਹਨਾਂ ਲੋਕਾਂ ਦਾ ਵਿਰੋਧ ਵੀ ਕਰੂਗੀ। ਉਹ ਕੀ ਇਹਨਾਂ ਲੋਕਾਂ ਨੇ ਕੀਤਾ ਉਹ ਲੋਕਾਂ ਵਿੱਚ ਦੱਸੂਗੀ। ਲੋਕ ਇਸ ਵੇਲੇ ਪਰੇਸ਼ਾਨ ਹੈਗੇ ਆ। ਖਾਸ ਤੌਰ ਤੇ ਜੇ kapurthala ਦੀ ਆਪਾਂ ਗੱਲ ਕਰਦੇ ਆ ਵੀ ਅੱਜ ਰਾਣਾ ਗੁਰਜੀਤ ਸਿੰਘ ਦੀ ਪੱਚੀ ਸਾਲਾਂ ਬਾਅਦ ਵੀ ਦੇਖੋ ਉਹਨਾਂ ਨੂੰ ਯਾਦ ਆਇਆ ਕਿ ਸ਼ਹਿਰ ਦੇ ਵਿੱਚ ਸੀਵਰੇਜ ਬੰਦ ਹੁੰਦੇ ਆ। ਰਾਣਾ ਸਾਹਿਬ ਵੀ ਪੰਜ ਪੱਚੀ ਸਾਲ ਤੁਸੀਂ ਸੁੱਤੇ ਰਹੇ ਆ, ਤੁਹਾਨੂੰ ਹੁਣ ਨਜ਼ਰ ਆਇਆ kapurthala ਦਾ? ਅੱਜ ਤੇ kapurthala ਵਿੱਚ ਇੰਨੇ ਹਾਲਾਤ ਖਰਾਬ ਹੋਏ ਪਏ ਆ ਵੀ ਸ਼ਹਿਰ ਦੇ ਵਿੱਚ ਕਿਤੇ ਕੂੜਾ ਸੁੱਟਣ ਨੂੰ ਜਗ੍ਹਾ ਨਹੀਂ ਹੈਗੀ। ਤੁਸੀਂ ਮੰਤਰੀ ਰਹੇ ਆ, ਤੁਹਾਡੀ ਭਰਜਾਈ ਐਮਐਲਏ ਰਹੀ ਹੈ, ਤੁਸੀਂ ਐਮਪੀ ਰਹੇ ਆ, ਤੁਸੀਂ ਇੱਕ ਵਾਰੀ ਪ੍ਰੈਸ ਕਾਨਫਰੰਸ ਕਰਕੇ ਕਹਿ ਦਿਓ ਵੀ ekta party ਝੂਠ ਮਾਰਦੀ ਹੈ, ਮੈਂ ਬੜੇ ਕੰਮ ਕੀਤੇ ਆ। ਤੁਸੀਂ ਇੱਕ ਵੀ ਕੰਮ ਗਿਣਾ ਦਿਓ ਤੇ ਮੈਂ ਸਮਝਦਾ ਮੈਂ ਰਾਜਨੀਤੀ ਛੱਡ ਜਾਊਂਗਾ। ਨਹੀਂ, ਤੁਸੀਂ ਤਾਂ ਹੁਣ ਛੱਡ ਹੀ ਜਾਣਾ kapurthala. ਤੁਸੀਂ ਅਨੰਦਪੁਰ ਸਾਹਿਬ ਜਾ ਕੇ ਉੱਥੇ ਮੀਟਿੰਗਾਂ ਕਰਦੇ ਆ, ਉੱਥੇ ਰੈਲੀਆਂ ਕਰਦੇ ਆ, ਪਰ ਜਿਹਨੂੰ ਤੁਸੀਂ ਗੋਦ ਲਿਆ ਪਿਆ ਵਾ ਉਹ ਤੇ ਤੁਹਾਡਾ ਬਿਲਕੁਲ kapurthala ਦਾ ਬੇੜਾ ਗਰਕ ਹੋਇਆ ਪਿਆ ਵਾ। ਇਸ ਕਰਕੇ ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਜੇ ਤੁਸੀਂ ਪੱਚੀ ਸਾਲ ਪਹਿਲਾਂ ਇਹ ਮਸ਼ੀਨਾਂ ਲਿਆਈਆਂ ਹੁੰਦੀਆਂ, ਮੈਂ ਸਮਝਦਾ kapurthala ਪਰੇਸ਼ਾਨੀ ਨਹੀਂ ਆਂਦੀ। ਅੱਜ ਤੁਸੀਂ ਸਫਾਈ ਵਾਸਤੇ ਪ੍ਰਾਈਵੇਟ ਬੰਦੇ ਲਾਤੇ ਆ, ਤੁਹਾਡੇ ਕੋਲ ਤਾਂ ਬੰਦੇ ਵੀ ਨਹੀਂ ਪੱਕੇ ਹੋਏ ਅੱਜ ਤੱਕ। ਤੇ ਇਸ ਕਰਕੇ ਕਾਂਗਰਸ ਦੀ ਆਪਾਂ ਗੱਲ ਕਰਦੇ ਆ, ਰਾਣਾ ਗੁਰਜੀਤ ਸਿੰਘ ਦੀ ਝਾੜੂ ਦਾ ਤੇ ਪੰਜੇ ਦਾ ਸਮਝੌਤਾ ਹੋ ਗਿਆ, ਪਰ ਮੈਂ ਸਮਝਦਾ ਵੀ ਜਦੋਂ ਸਮਝੌਤਾ ਇਹਨਾਂ ਦਾ ਹੋ ਗਿਆ, ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਇੰਨੀ ਤੂ ਤੂ ਮੈਂ ਮੈਂ ਦੀ ਹੋਈ, ਗਾਲੋ ਗਾਲੀ ਇਹਨਾਂ ਦੀ ਹੋਈ ਹੈ, ਪਰ ਪੰਜਾਬ 'ਚ ਕੀ ਕਹਿਣਗੇ ਵੀ ਪੰਜੇ ਵਾਲੇ ਜਿਹੜੇ ਉਹ ਗਲਤ ਹੋਇਆ, ਤੇ ਦਿੱਲੀ ਵਿੱਚ ਕਹਿਣਗੇ ਰਾਹੁਲ ਗਾਂਧੀ ਬਹੁਤ ਵਧੀਆ ਬੰਦਾ, ਵੋਟਾਂ ਜਿਹੜੀਆਂ ਪੰਜੇ ਨੂੰ ਪਾਣੀਆਂ। ਤੇ ਇਸ ਕਰਕੇ ਇਹ ਲੋਕ ਲੋਕਾਂ ਨੂੰ ਗੁਰਮਾਹ ਗੁੰਮਰਾਹ ਕਰਦੇ ਆ, ਖਾਸ ਕਰਕੇ ਗਰੀਬ ਪਰਿਵਾਰਾਂ ਨੂੰ, ਐਸਸੀ ਭਾਈਚਾਰੇ ਨੂੰ ਜਾਂ ਛੋਟੀਆਂ-ਛੋਟੀਆਂ ਜਿੰਨੀਆਂ ਜਾਤਾਂ ਹੈਗੀਆਂ ਉਹਨਾਂ ਨੂੰ। ਮੈਂ ਸਮਝਦਾ ਪੰਜਾਬ ਦਾ ਇਸ ਵੇਲੇ ਅਹੁਦੇ ਦੇ ਦੇ ਕੇ ਐਸਸੀ ਭਾਈਚਾਰੇ ਦੀਆਂ ਵੋਟਾਂ ਜਿਹੜੀਆਂ ਬਟੋਰਨਾ ਚਾਹੁੰਦੇ ਆ। ਲੋਕ ਸਿਆਣੇ ਹੋ ਗਏ ਆ, ਪਰ ਲੋਕ ਇਹਨਾਂ ਤੋਂ ਪਰੇਸ਼ਾਨ ਆ। ਇਸੇ ਕਰਕੇ ekta party ਨੇ ਅੱਜ ਜਿਹੜੀ ਹੈ ਫੇਰ ਪ੍ਰੈਸ ਕਾਨਫਰੰਸ ਕਰਨ ਦਾ ਉਪਰਾਲਾ ਕੀਤਾ।